ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਆ ਦੋ, ਮਹੀਨਾ ਵੀ ਹੈਗਾ ਦੂਜਾ ਤੇ ਸਾਲ ਦੋ ਹਜ਼ਾਰ ਪੱਚੀ, ਐਤਵਾਰ ਦਾ ਦਿਨ ਹੈ ਤੇ ਆਪਾਂ ਰਾਈਡ ਲਾਉਣ ਲ- ਲੱਗੇ ਹਾਂ ਅੱਜ ਭਗਤਾ ਭਾਈ ਟੂ ਕੋਟਕਪੂਰਾ ਗ੍ਰੀਨ ਢਾਬਾ। ਤੇ ਆਹ ਨਾਲ ਆਪਣਾ ਮਿੱਤਰ ਹੈ, ਇਹਦਾ ਨਾਂ ਹੈਗਾ ਰਕੇਸ਼ ਕੁਮਾਰ। ਤੇ ਇਹਦੀਆਂ ਇਹ ਬੰਦਾ ਕਿਵੇਂ ਦਾ ਤੇ ਕੀ ਕਰ ਲੈਂਦਾ, ਇਹਦੇ ਬਾਰੇ ਤੁਹਾਨੂੰ ਗਾਂਹ ਚੱਲ ਕੇ ਦੱਸਦੇ ਹਾਂ। ਇਹ ਮੇਰਾ ਜਮਾਤੀ ਹੈ, ਅਸੀਂ ਇਕੱਠੇ ਪੜ੍ਹੇ ਹਾਂ ਤੇ ਇਹਨੂੰ ਵੀ ਸਾਈਕਲ ਚਲਾਉਣ ਦਾ ਵਾਹਵਾ ਸ਼ੌਂਕ ਹੈ। ਤੇ ਬਾਈ ਕੋਲੇ ਆਹ ਸਿੰਗਲ ਸਪੀਡ ਸਾਈਕਲ ਹੈ ਤੇ ਇਹ ਸਾਈਕਲ ਚਲਾਉਂਦਾ ਲ- ਲੰਮੇ ਰੂਟਾਂ ਤੇ ਇਕੱਲਾ ਹੀ। ਕਿਤੇ ਜਲੰਧਰ ਜਾ ਆਉਂਦਾ ਹੈ, ਕਿਤੇ ਖਟਕੜ ਕਲਾਂ ਜਾ ਆਉਂਦਾ ਹੈ, ਜਿੱਥੇ ਇਹਦਾ ਮਨ ਕਰਦਾ ਹੈ, ਕਿਤੇ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਕਿਤੇ ਕੋਈ ਜਲੰਧਰ ਵਾਲਿਆਂ ਨੇ ਸਾਈਕਲ ਰੈਲੀ ਕਰਾਈ ਉੱਥੇ ਵੀ ਜਾ ਆਉਂਦਾ ਹੈ। ਤੇ ਇਹ ਕਹਿੰਦਾ ਵੀ ਕੋਈ ਚੱਕਰ ਨਹੀਂ, ਕਹਿੰਦਾ ਮੈਂ ਇਕੱਲਾ ਨਹੀਂ ਹੁੰਦਾ। ਇਹ ਆਪਦੇ ਸਾਈਕਲ ਨੂੰ ਕਹਿੰਦਾ ਨਵਾਬ, ਇਹ ਕਹਿੰਦਾ ਮੇਰੇ ਨਾਲ ਮੇਰੇ ਨਵਾਬ ਸਾਹਿਬ ਵੀ ਹੁੰਦੇ ਆ। ਇਹ ਗੱਲਬਾਤ ਹੈ ਰਕੇਸ਼ ਦੇ ਬਾਰੇ। ਤੇ ਆਪਾਂ ਹੁਣ ਇੱਥੇ ਖੜੇ ਆ ਪੁਲ ਦੇ ਉੱਤੇ। ਇਹ ਪੁਲ ਕੋਟਕਪੂਰੇ ਬਾਈਪਾਸ ਤੇ ਪੁਲ ਹੈ ਤੇ ਪੁਲ ਦੇ ਥੱਲੇ ਪਰਲੇ ਪਾਸੇ ਨੂੰ ਜਾ ਕੇ ਗ੍ਰੀਨ ਢਾਬਾ ਹੈ, ਉੱਥੋਂ ਆਪਾਂ ਚਾਹ ਚੂ ਪੀਵਾਂਗੇ ਤੇ ਕਰਾਂਗੇ ਤੁਹਾਡੇ ਨਾਲ ਗੱਲਬਾਤ। ਤੇ ਹੁਣ ਆਪਾਂ ਇੱਕ ਡਿਸਕਸ਼ਨ ਕਰਨੀ ਹੈ। ਮੈਂ ਤੇ ਰਕੇਸ਼ ਨਾ ਰਸਤੇ 'ਚ ਗੱਲ ਕਰਦੇ ਆਉਂਦੇ ਸੀਗੇ ਵੀ ਜਿਹੜੇ ਜਵਾਕ ਮੰਗਦੇ ਫਿਰਦੇ ਹੁੰਦੇ ਆ, ਜੇ ਆਪਾਂ ਬਾਜ਼ਾਰ 'ਚ ਖੜ ਜਾਂਦੇ ਆ ਤਾਂ ਉਹ ਬਾਜ਼ਾਰ 'ਚ ਵੀ ਆਪਣਾ ਝੱਗਾ ਖਿੱਚੀ ਜਾਂਦੇ ਆ ਵੀ ਪੈਸੇ ਦੇ ਦੇ, ਪੈਸੇ ਦੇ ਦੇ, ਜਾਂ ਦੁਕਾਨਾਂ ਤੇ ਆ ਜਾਂਦੇ ਆ। ਵੀ ਕੀ ਇਹ ਸਹੀ ਗੱਲ ਹੈ ਵੀ ਇਹ ਪੈਸੇ ਦੇਣੇ?
ਇਹ ਗਲਤ ਹੈ ਜੀ ਇਹ, ਕਿਉਂਕਿ ਇਹ ਇਹਨਾਂ ਬੱਚਿਆਂ ਦੀ ਆਦਤ ਬਣ ਜਾਂਦੀ ਹੈ, ਠੀਕ ਹੈ। ਤੇ ਇਹ ਆਪਾਂ ਮਤਲਬ ਪੈਸੇ ਦੇ ਕੇ ਆਪਾਂ ਉਹਨਾਂ ਦਾ ਫਿਊਚਰ ਖਰਾਬ ਕਰ ਰਹੇ ਹਾਂਗੇ, ਠੀਕ ਹੈ।
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ ਹੈ।
ਤੇ ਠੀਕ ਹੈ, ਚਲੋ ਆਪਾਂ ਤਰਸ ਦੇ ਆਧਾਰ ਤੇ ਪੈਸੇ ਦੇ ਤਾਂ ਦਿੰਦੇ ਹਾਂ, ਪਰ ਮੈਨੂੰ ਲੱਗਦਾ ਵੀ ਆਪਾਂ ਕਿਤੇ ਨਾ ਕਿਤੇ ਆਪਾਂ ਉਹਨਾਂ ਨੂੰ ਖਰਾਬ ਕਰ ਰਹੇ ਹੈਗੇ।
ਬਿਲਕੁਲ ਰਕੇਸ਼, ਖਰਾਬ ਕਰ ਰਹੇ ਆ, ਕਿਉਂਕਿ ਆਪਾਂ ਉਹਨਾਂ ਨੂੰ ਤਰਸ ਦੇ ਆਧਾਰ ਤੇ ਪੈਸੇ ਦੇ ਦਿੰਦੇ ਹਾਂ ਜਾਂ ਕੋਈ ਚੀਜ਼ ਲੈ ਕੇ ਦੇ ਦਿੰਦੇ ਆ, ਤਾਂ ਉਹਨਾਂ ਨੂੰ ਇਹ ਸੌਖਾ ਰਾਹ ਲੱਭ ਲੱਭ ਗਿਆ, ਮਾਪਿਆਂ ਨੂੰ ਵੀ ਸੌਖਾ ਰਾਹ ਲੱਭ ਗਿਆ ਵੀ ਜਵਾਕਾਂ ਨੂੰ ਮੰਗਣ ਭੇਜ ਦਿਓ, ਇਹ ਮੰਗ ਕੇ ਲਿਆਉਣਗੇ ਤੇ ਪੈਸੇ ਉਹਨਾਂ ਤੋਂ ਖੋਹ ਲਏ ਜਾਂਦੇ ਆ। ਤੇ ਉਹਨਾਂ ਨੂੰ ਵੀ ਹੈ ਵੀ ਉਹਨਾਂ ਦਾ ਵੀ ਕੰਮ ਇਹ ਹੈ, ਉਹਨਾਂ ਨੂੰ ਐਂ ਲੱਗਦਾ ਵੀ ਜ਼ਿੰਦਗੀ ਆਹੀ ਹੈ ਵੀ ਸਵੇਰੇ ਉੱਠਣਾ, ਜਾ ਕੇ ਮੰਗਣ ਤੁਰ ਪੈਣਾ, ਉੱਥੋਂ ਖਾ ਪੀ ਲੈਣਾ, ਕਿਸੇ ਨਾ ਕਿਸੇ ਨੇ ਪੈਸੇ ਦੇ ਹੀ ਦੇਣੇ ਆ, ਕਿਸੇ ਨੇ ਕੋਈ ਮਾੜਾ ਧਾੜਾ ਬੋਲ ਦੇਣਾ, ਉਹਨਾਂ ਨੂੰ ਵੀ ਕੋਈ ਚੱਕਰ ਨਹੀਂ, ਕਿਉਂਕਿ ਉਹ ਮਤਲਬ ਉਹ ਬੇਸ਼ਰਮ ਹੋ ਚੁੱਕੇ ਆ, ਉਹਨਾਂ ਨੂੰ ਨਹੀਂ ਪਤਾ ਵੀ ਇਹ ਕੋਈ ਬੋਲਦਾ ਮਾੜਾ ਜਾਂ ਝਿੜਕਦਾ, ਕੋਈ ਚੱਕਰ ਨਹੀਂ। ਤੇ ਇਹ ਗਲਤ ਹੈ, ਇਹ ਪੈਸੇ ਦੇ ਕੇ ਆਪਾਂ ਉਹਨਾਂ ਦੀ ਜ਼ਿੰਦਗੀ ਖਰਾਬ ਕਰ ਰਹੇ ਹਾਂ। ਤੇ ਜੇ ਉਹਨਾਂ ਨੂੰ ਆਪਾਂ ਪੈਸੇ ਨਾ ਦੇਈਏ, ਆਪਾਂ ਸਾਰੇ ਪ੍ਰਣ ਕਰ ਲਈਏ ਵੀ ਆਪਾਂ ਜਵਾਕਾਂ ਨੂੰ ਪੈਸੇ ਨਾ ਦੇਈਏ, ਤਾਂ ਉਹ ਆਪੇ ਤੰਗ ਹੋ ਕੇ ਜਦੋਂ ਜਵਾਕ ਭੁੱਖੇ ਰਹਿਣਗੇ, ਜਦੋਂ ਉਹਨਾਂ ਨੂੰ ਪੈਸਾ ਨਹੀਂ ਮਿਲੂਗਾ, ਤਾਂ ਫਿਰ ਉਹ ਆਪਦੇ ਮਾਪਿਆਂ ਨੂੰ ਜਾ ਕੇ ਕਹਿਣਗੇ ਵੀ ਸਾਨੂੰ ਤਾਂ ਪੈਸਾ ਮਿਲਦਾ ਨਹੀਂ।
ਸਹੀ ਗੱਲ
ਦੋ ਦਿਨ, ਚਾਰ ਦਿਨ, ਦਸ ਦਿਨ, ਪੰਦਰਾਂ ਦਿਨ, ਕਿਤੇ ਨਾ ਕਿਤੇ ਫਿਰ ਉਹ ਜਵਾਕ ਜਾਂ ਤਾਂ ਕੰਮ ਲੱਗੂਗਾ ਜਾਂ ਤੇ ਨਹੀਂ ਫਿਰ ਕੋਈ ਨਾ ਕੋਈ ਉਹਨੂੰ ਪੜ੍ਹਾਈ ਲਿਖਾਈ ਵਾਲੇ ਪਾਸੇ ਭੇਜ ਦੇਣਗੇ ਵੀ ਚਲੋ ਸਰਕਾਰੀ ਸਕੂਲਾਂ 'ਚ ਭੋਜਨ ਵੀ ਫ੍ਰੀ ਹੈ ਨਾ, ਵੀ ਚੱਲ ਭਾਈ ਉੱਥੇ ਇਹ ਇੱਕ ਤਾਂ ਇੱਕ ਟਾਈਮ ਦੀ ਰੋਟੀ ਤਾਂ ਖਾ ਲਿਆ ਕਰੂਗਾ।
ਸਹੀ ਸਹੀ ਹੈ, ਸਹੀ ਹੈ। ਹਾਲੇ
ਤੇ ਸਾਨੂੰ ਤਾਂ ਇਹੀ ਲੱਗਿਆ, ਬਾਕੀ ਤੁਸੀਂ ਆਪਦਾ ਵਿਚਾਰ ਦੇ ਦਿਓ ਕਿ ਜਵਾਕਾਂ ਨੂੰ, ਜਿਹੜੇ ਜਵਾਕ ਬਾਜ਼ਾਰਾਂ ਦੇ ਵਿੱਚ ਪੈਸੇ ਮੰਗਦੇ ਆ ਛੋਟੇ ਛੋਟੇ, ਉਹਨਾਂ ਨੂੰ ਪੈਸੇ ਨਹੀਂ ਦੇਣੇ ਚਾਹੀਦੇ। ਠੀਕ ਹੈ ਰਕੇਸ਼ ਜੀ?
ਸਹੀ ਹੈ, ਸਹੀ ਹੈ। ਬਾਕੀ ਵਿਊ ਦਿਓ ਤੁਸੀਂ ਆਪਦੇ ਵਿਊ, ਗਲਤ ਆ ਕਿ ਸਹੀ ਆ, ਤੁਹਾਡੇ ਅਕੋਰਡਿੰਗ ਕੀ ਹੋਣਾ ਚਾਹੀਦਾ?
ਸਾਡੇ ਮੁਤਾਬਕ ਇਹੀ ਹੈ, ਬਾਕੀ ਤੁਸੀਂ ਵੀ ਦੱਸਿਓ। ਆਪਾਂ ਹੀ ਸਮਾਜ ਨੂੰ ਸੁਧਾਰਨਾ ਹੈ, ਆਪਾਂ ਹੀ ਆਪਦੀ ਸੋਚ ਨੂੰ ਬਦਲਣਾ, ਤਾਂ ਸਮਾਜ ਬਦਲੂਗਾ। ਆ ਗਿਆ ਜੀ ਕੋਟਕਪੂਰੇ ਦਾ ਗ੍ਰੀਨ ਢਾਬਾ। ਆ ਵੀ ਰਕੇਸ਼, ਕੀ ਪੀਣਾ? ਚਾਹ ਪੀਣੀ ਹੈ ਕਿ ਕੌਫੀ ਪੀਣੀ ਹੈ?
ਚਾਹ, ਕੌਫੀ, ਜੋ ਵੀ ਵਧੀਆ ਲੱਗਦਾ।
ਹੈ ਪਰੌਂਠੇ ਤਾਂ ਨਾ ਖਾਈਏ, ਤੰਗ ਹੋਵਾਂਗੇ।
ਨਹੀਂ ਨਹੀਂ, ਪਰੌਂਠੇ ਨਹੀਂ, ਪਰੌਂਠੇ ਵਾਲੇ ਨਹੀਂ ਹੈਗੇ ਆਪਾਂ, ਆਪਾਂ ਚਾਹ ਵਾਲੇ ਹੀ ਆਂਗੇ।
ਹਾਂ, ਚਲ ਚਾਹ ਪੀਏ। ਆ ਕਰਦਿਆਂ ਮੈਂ ਤੇ ਰਕੇਸ਼ ਨੇ ਇੱਕ ਪਰੌਂਠਾ ਰਖਾ ਹੀ ਲਿਆ ਵੀ ਚਲ ਯਾਰ ਇੱਕ ਪਰੌਂਠਾ ਖਾ ਲਈਏ, ਅੱਧਾ ਅੱਧਾ ਹੋ ਜਾਊਗਾ ਹਨਾ, ਨਿਕਲ ਜਾਣਾ ਤਾਂ ਜਾਂਦੇ ਜਾਂਦੇ ਆ। ਆ ਗਈ ਕੌਫੀ, ਤੇ ਕੌਫੀ ਪੀ ਕੇ ਫਿਰ ਆਪਾਂ ਨਿਕਲਦੇ ਆ। ਇਹ ਜਿਹੜਾ ਮੇਰਾ ਮਿੱਤਰ ਹੈ ਨਾ, ਇਹ ਕਾਲੀਆਂ ਐਨਕਾਂ ਦਾ ਬੜਾ ਸ਼ੌਕੀਨ ਹੈ, ਇਹ ਸਵੇਰੇ ਹੀ ਲਾ ਲੈਂਦਾ। ਮੈਂ ਉਹਨੂੰ ਕਈ ਵਾਰੀ ਕਹਿੰਦਾ ਮੈਨੂੰ ਵੀ ਤੈਨੂੰ ਦੀਂਦਾ ਇਹਦੇ ਵਿੱਚ ਦੀ, ਇਹ ਮੈਨੂੰ ਕਹਿੰਦਾ ਮੈਨੂੰ ਬਹੁਤ ਦੀਂਦਾ ਆਉਂਦਾ ਇਹਦੇ ਵਿੱਚ ਦੀ, ਕਹਿੰਦਾ ਮੈਨੂੰ ਤਾਂ ਨਜ਼ਾਰਾ ਆ ਜਾਂਦਾ। ਤੇ ਰਾਈਡ ਜਿਹੜੀ ਆਪਣੀ ਅੱਜ ਸੱਤਰ ਕਿਲੋਮੀਟਰ ਹੋ ਜੂਗੀ ਰਕੇਸ਼ ਘਰ ਤੱਕ ਜਾਂਦੇ, ਸੱਤਰ ਕਿਲੋਮੀਟਰ ਦੀ ਆਪਣੀ ਰਾਈਡ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ
ਅਨਪਲੈਨਡ ਜੀ ਸੀਗੀ, ਕੀਤੀ ਅਸੀਂ ਲੇਟ ਹੀ ਸਟਾਰਟ ਸੀਗੀ ਰਾਈਡ ਇਹ, ਤੇ ਕਿਉਂਕਿ ਧੁੰਦ ਬਾਹਲੀ ਸੀਗੀ ਇਸ ਕਰਕੇ ਅਸੀਂ ਨੌ ਕੁ ਵਜੇ ਚੱਲੇ ਸੀਗੇ, ਤੇ ਮੇਰਾ ਖਿਆਲ ਆ ਵੀ ਸਾਢੇ ਕੁ ਬਾਰਾਂ ਨੂੰ ਆਪਾਂ ਘਰੇ ਪਹੁੰਚ ਜਾਂਗੇ ਹਨਾ।
ਹਾਂਜੀ ਹਾਂਜੀ।
ਹਾਂ, ਤੇ ਇਧਰੋਂ ਬਾਈਆਂ ਕੋਲੋਂ ਆਪਾਂ ਜੂਸ ਪੀਣ ਲੱਗੇ ਆ, ਕਿੰਨੂਆਂ ਦਾ ਕਢਾ ਕੇ ਜੂਸ ਪੀਂਦੇ ਆ ਆਪਾਂ, ਤੇ ਫਿਰ ਆਪਾਂ ਚੱਲਦੇ ਆ ਘਰ ਨੂੰ। ਤੇ ਸਾਡੀ ਵੀਡੀਓ ਨੂੰ ਤੁਸੀਂ ਲਾਈਕ ਕਰਿਓ, ਕਮੈਂਟ ਕਰਿਓ ਤੇ ਦੋਸਤਾਂ ਨਾਲ ਸਾਂਝੀ ਕਰਿਓ। ਠੀਕ ਹੈ ਰਕੇਸ਼ ਜੀ? ਠੀਕ ਹੈ ਜੀ, ਮਿਲਦੇ ਹਾਂ ਜਲਦੀ ਜੀ, ਜਲਦੀ ਇੱਕ ਸੋਹਣੀ ਜਿਹੀ ਵੀਡੀਓ ਨਾਲ।